ਦੋਸਤੋ, Punjabi Tribune ਦੇ ਰੋਜ਼ਾਨਾ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ ਤੁਹਾਡਾ ਸਵਾਗਤ ਹੈ। ਮੈਂ ਆਤਿਸ਼ ਗੁਪਤਾ ਤੁਹਾਡੇ ਸਾਹਮਣੇ ਹਾਜ਼ਰ ਹਾਂ ਤੇ ਅੱਜ ਅਸੀਂ ਗੱਲ ਕਰਾਂਗੇ ਭਾਜਪਾ ਚਾਰ ਸੌ ਪਾਰ ਜਾਂ ਇੰਡੀਆ ਗਠਜੋੜ ਦੋ ਸੌ ਪਚਾਨਵੇਂ। ਦੋਸਤੋ, ਸਾਡੇ ਦੇਸ਼ 'ਚ ਸਾਲ ਦੋ ਹਜ਼ਾਰ ਵੀਹ ਸੌ ਚੌਵੀ ਦੀ ਜਿਹੜੀ ਲੋਕ ਸਭਾ ਚੋਣਾਂ ਸੀ, ਉਸ ਲਈ VOTING ਦਾ ਜਿਹੜਾ ਅਮਲ ਸੀ ਉਹ ਅਮਨ ਤੇ ਅਮਾਨ ਨਾਲ ਮੁਕੰਮਲ ਹੋ ਚੁੱਕਾ ਹੈ। ਹੁਣ ਦੇਸ਼ ਦੀਆਂ ਪੰਜ ਸੌ ਤਰਤਾਲੀ ਲੋਕ ਸਭਾ ਸੀਟਾਂ ਤੇ ਤਿਰਾਸੀ ਸੌ ਸੱਠ ਉਮੀਦਵਾਰਾਂ ਦੀ ਜਿਹੜੀ ਕਿਸਮਤ ਹੈ ਉਹ ਈ ਵੀ ਐਮ ਦੇ ਵਿੱਚ ਜਿਹੜਾ ਹੈਗਾ ਕੈਦ ਹੋ ਚੁੱਕੀ ਹੈ, ਜਿਸ ਦਾ ਪਤਾ ਚਾਰ ਜੂਨ ਨੂੰ ਲੱਗੇਗਾ ਵੀ ਕਿ ਕਿਹਦੇ ਪੱਲੇ ਕੀ ਪੈਂਦਾ ਹੈ, ਕੌਣ ਜਿੱਤਦਾ ਹੈ, ਕੌਣ ਹਾਰਦਾ। ਇਹ ਤਾਂ ਚਾਰ ਜੂਨ ਨੂੰ ਲਗਭਗ ਅਸੀਂ ਕਹਿ ਸਕਦੇ ਹਾਂ ਗਿਆਰਾਂ ਬਾਰਾਂ ਵਜੇ ਤੱਕ ਪਿਕਚਰ ਜਿਹੜੀ ਹੈ ਕਲੀਅਰ ਹੋ ਜਾਏਗੀ। ਪਰ ਜੇ ਦੇਸ਼ 'ਚ ਗੱਲ ਕਰਦੇ ਹਾਂ ਸਰਕਾਰ ਕਿਸ ਦੀ ਬਣਨ ਜਾ ਰਹੀ ਹੈ, ਇਸ ਨੂੰ ਲੈ ਕੇ ਲਗਾਤਾਰ ਸਵਾਲ ਉੱਠ ਰਹੇ ਨੇ। ਹਰ ਰਾਜਨੀਤਿਕ ਪਾਰਟੀ, ਹਰ ਗਠਜੋੜ ਤਾਂ ਦਾਅਵਾ ਇਹੀ ਕਰ ਰਿਹਾ ਵੀ ਕਿ ਸਰਕਾਰ ਉਹ ਬਣਾ ਰਹੇ ਨੇ, ਪਰ ਕੀ ਸਰਕਾਰ ਉਹ ਬਣਾ ਰਿਹਾ ਨਹੀਂ ਬਣਾ ਰਹੇ, ਇਸ ਬਾਰੇ ਤਾਂ ਕੋਈ ਵੀ ਨਹੀਂ ਕਹਿ ਸਕਦਾ, ਕਿਉਂਕਿ ਇਹ ਲੋਕ ਫਤਵਾ ਹੈ ਤੇ ਲੋਕਾਂ ਦਾ ਫਤਵਾ ਈ ਵੀ ਐਮ ਮਸ਼ੀਨਾਂ 'ਚ ਕੈਦ ਹੋ ਚੁੱਕਾ ਹੈ ਤੇ ਜੋ ਕਿ ਚਾਰ ਜੂਨ ਨੂੰ ਖੁੱਲ੍ਹੇਗਾ ਤੇ ਫੇਰ ਹੀ ਪਟਾਰੀ 'ਚੋਂ ਪਤਾ ਲੱਗੇਗਾ ਕੀ ਕੀ ਨਿਕਲਦਾ। ਕਿਉਂਕਿ ਪਹਿਲੇ ਦਿਨ ਤੋਂ ਜਿਹੜਾ ਭਾਜਪਾ ਦੇਸ਼ ਦੇ ਵਿੱਚ ਲੋਕ ਸਭਾ ਚੋਣਾਂ ਨੂੰ ਲੈ ਕੇ ਜਿਸ ਰਣਨੀਤੀ ਤੇ ਕੰਮ ਕਰ ਰਹੀ ਸੀ ਤੇ ਨਾਲ ਨਾਲ ਇੱਕ ਨਾਅਰਾ ਦੇ ਰਹੀ ਸੀ ਭਾਜਪਾ ਚਾਰ ਸੌ ਪਾਰ, ਇਸ ਨਾਅਰੇ ਦੇ ਨਾਲ ਭਾਜਪਾ ਨੇ ਸਾਰੀ ਚੋਣ ਮੁਹਿੰਮ ਚਲਾਈ ਹੈ। ਹਾਲਾਂਕਿ ਵਿਚਕਾਰ 'ਚ ਕੁਝ ਸਮਾਂ ਇਹੋ ਜਿਹਾ ਦੇਖਣ ਨੂੰ ਜ਼ਰੂਰ ਮਿਲਿਆ ਵੀ ਜਦੋਂ ਭਾਜਪਾ ਨੇ ਇੱਕ ਸਥਿਰ ਸਰਕਾਰ ਦਾ ਦਾਅਵਾ ਕੀਤਾ ਵੀ ਕਿ ਅਸੀਂ ਸਥਿਰ ਸਰਕਾਰ ਬਣਾ ਰਹੇ ਹਾਂ, ਮਜ਼ਬੂਤ ਸਰਕਾਰ ਬਣਾ ਰਹੇ ਹਾਂ, ਪਰ ਅਖੀਰੀ ਸਮੇਂ ਦੇ ਵਿੱਚ ਆ ਕੇ ਫੇਰ ਭਾਜਪਾ ਆਗੂ ਇਹੀ ਦਾਅਵਾ ਕਰਨ ਲੱਗ ਗਏ ਸੀਗੇ ਵੀ ਕਿ ਭਾਜਪਾ ਚਾਰ ਸੌ ਪਾਰ। ਤੇ ਦੂਜੇ ਪਾਸੇ ਜਦੋਂ ਅਸੀਂ ਇੰਡੀਆ ਗਠਜੋੜ ਦੀ ਗੱਲ ਕਰੀਏ ਤਾਂ ਇੰਡੀਆ ਗਠਜੋੜ ਵੱਲੋਂ ਪਹਿਲਾਂ ਤਾਂ ਇਹੀ ਕਿਹਾ ਜਾ ਰਿਹਾ ਸੀ ਵੀ ਕਿ ਇਸ ਵਾਰ ਲੋਕ ਭਾਜਪਾ ਨੂੰ ਨਕਾਰਨਗੇ, ਇੰਡੀਆ ਗਠਜੋੜ ਨੂੰ ਅਪਣਾਉਣਗੇ। ਪਰ ਕੱਲ੍ਹ VOTING ਪ੍ਰਕਿਰਿਆ ਮੁਕੰਮਲ ਹੋਣ ਤੋਂ ਬਾਅਦ ਇੰਡੀਆ ਗਠਜੋੜ ਦੀ ਮੀਟਿੰਗ ਹੈ ਉਹ ਦਿੱਲੀ 'ਚ ਕਾਂਗਰਸ ਪਾਰਟੀ ਦੇ ਜਿਹੜੇ ਕੌਮੀ ਪ੍ਰਧਾਨ ਨੇ ਮੱਲਿਕਾਰਜੁਨ ਖੜਗੇ, ਉਹਨਾਂ ਦੀ ਰਿਹਾਇਸ਼ ਤੇ ਹੋਈ ਤੇ ਉੱਥੇ ਸਾਰੀ ਰਾਜਨੀਤਿਕ ਪਾਰਟੀਆਂ ਦੇ ਆਗੂਆਂ ਨੇ ਜਿਹੜਾ ਹਿੱਸਾ ਲਿਆ। ਬਸ ਇੱਕ ਟੀ ਐਮ ਸੀ, ਇੱਕ ਪੀ ਡੀ ਪੀ, ਇਹ ਦੋ ਪਾਰਟੀਆਂ ਕੱਲ੍ਹ ਦੀ ਮੀਟਿੰਗ 'ਚੋਂ ਗੈਰ ਹਾਜ਼ਰ ਰਹੀਆਂ ਨੇ, ਉਹਨਾਂ ਨੇ ਹਿੱਸਾ ਨਹੀਂ ਲਿਆ। ਤੇ ਬਾਕੀ ਜਿਹੜਾ ਲਗਭਗ ਦੋ ਦਰਜਨ ਦੇ ਕਰੀਬ ਸਿਆਸੀ ਪਾਰਟੀਆਂ ਨੇ ਉਸ 'ਚ ਹਿੱਸਾ ਲਿਆ ਤੇ ਸਭ ਨੇ ਮੰਥਨ ਕੀਤਾ ਵੀ ਕਿ ਕਿਸ ਦੇ ਪੱਲੇ ਕੀ ਪੈ ਸਕਦਾ ਹੈ, ਇੰਡੀਆ ਗਠਜੋੜ ਨੂੰ ਕਿੰਨੀਆਂ ਕੁ ਸੀਟਾਂ ਮਿਲ ਸਕਦੀਆਂ ਨੇ। ਤਾਂ ਉਸ ਮੀਟਿੰਗ ਤੋਂ ਬਾਅਦ ਮੱਲਿਕਾਰਜੁਨ ਖੜਗੇ ਨੇ ਵੀ ਕਿਹਾ ਹੈ, ਕੱਲ੍ਹ ਰਾਹੁਲ ਗਾਂਧੀ ਨੇ ਵੀ ਕਿਹਾ ਹੈ, ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਵੀ ਇਹੀ ਦਾਅਵਾ ਕੀਤਾ ਵੀ ਇੰਡੀਆ ਗਠਜੋੜ ਜਿਹੜਾ ਉਹ ਦੋ ਸੌ ਪਚਾਨਵੇਂ ਸੀਟਾਂ ਲੈ ਕੇ ਜਾ ਰਿਹਾ ਹੈ ਤੇ ਸਰਕਾਰ ਬਣਾਉਣ ਦਾ ਉਹਨਾਂ ਨੇ ਦਾਅਵਾ ਕੀਤਾ ਹੈ।
ਦੋਸਤੋ, ਇਸ ਦੇ ਨਾਲ ਹੀ ਦੋਵੇਂ ਦਾਅਵੇ ਸਾਡੇ ਕੋਲ ਆ ਗਏ ਨੇ ਕਿ ਇੱਕ ਪਾਸੇ ਤਾਂ ਭਾਜਪਾ ਦਾਅਵਾ ਕਰ ਰਹੀ ਹੈ ਵੀ ਕਿ ਉਹ ਚਾਰ ਸੌ ਪਾਰ ਤੇ ਜਾਣਗੇ ਤੇ ਦੂਜੇ ਪਾਸੇ ਇੰਡੀਆ ਗਠਜੋੜ ਜਿਹੜਾ ਕਿ ਦੋ ਸੌ ਪਚਾਨਵੇਂ ਦਾ ਉਹਨਾਂ ਨੇ ਦਾਅਵਾ ਕਰ ਦਿੱਤਾ, ਕਿਉਂਕਿ ਸਾਡੇ ਦੇਸ਼ 'ਚ ਪੰਜ ਸੌ ਤਰਤਾਲੀ ਲੋਕ ਸਭਾ ਦੀਆਂ ਸੀਟਾਂ ਨੇ ਤੇ ਪੰਜ ਸੌ ਤਰਤਾਲੀ ਦੇ ਵਿੱਚ ਬਹੁਮਤ ਦਾ ਅੰਕੜਾ ਜਿਹੜਾ ਉਹ ਦੋ ਸੌ ਬਹੱਤਰ ਦਾ। ਜਿਹੜੀ ਵੀ ਸਿਆਸੀ ਪਾਰਟੀ ਜਾਂ ਗਠਜੋੜ ਦੋ ਸੌ ਬਹੱਤਰ ਤੋਂ ਵੱਧ ਸੀਟਾਂ ਲੈ ਕੇ ਜਾਏਗਾ, ਉਹ ਸਰਕਾਰ ਬਣਾਉਣ 'ਚ ਕਾਮਯਾਬ ਰਹੇਗਾ, ਉਸ ਦੀ ਸਰਕਾਰ ਹੋਵੇਗੀ, ਉਸੇ ਦਾ ਪ੍ਰਧਾਨ ਮੰਤਰੀ ਹੋਵੇਗਾ ਤੇ ਉਸੇ ਦੀ ਕੈਬਨਿਟ ਹੋਵੇਗੀ। ਪਰ ਜੇ ਅਸੀਂ ਕੱਲ੍ਹ ਵੋਟਸ ਇਹ ਲੋਕ ਸਭਾ ਚੋਣਾਂ ਲਈ VOTING ਮੁਕੰਮਲ ਹੋਣ ਤੋਂ ਬਾਅਦ ਦੇਖਦੇ ਹਾਂ, ਵੱਖ-ਵੱਖ ਨਿਊਜ਼ ਚੈਨਲਾਂ ਦੀ, ਵੱਖ-ਵੱਖ ਨਿਊਜ਼ ਏਜੰਸੀਆਂ ਵੱਲੋਂ ਸਰਵੇਖਣ ਜਿਹੜੇ ਕੀਤੇ ਗਏ, ਉਹਨਾਂ ਦੀ ਰਿਪੋਰਟਾਂ ਉਹਨਾਂ ਨੇ ਪੇਸ਼ ਕੀਤੀਆਂ ਗਈਆਂ, ਜਨਤਕ ਕੀਤੀਆਂ ਗਈਆਂ, ਉਹਨਾਂ ਨੂੰ ਦੇਖ ਕੇ ਕਿਤੇ ਨਾ ਕਿਤੇ ਲੱਗਦਾ ਵੀ ਕਿ ਨਤੀਜੇ ਹੈਰਾਨੀਜਨਕ ਹੋ ਸਕਦੇ ਨੇ, ਕੁਝ ਨਾ ਕੁਝ ਨਿਵੇਕਲਾ ਦੇਖਣ ਨੂੰ ਮਿਲ ਸਕਦਾ ਹੈ, ਕਿਉਂਕਿ ਸਾਰੀ ਹੀ ਏਜੰਸੀਆਂ ਨੇ, ਲਗਭਗ ਏਜੰਸੀਆਂ ਨੇ ਦੇਸ਼ ਦੇ ਵਿੱਚ ਇੰਡੀਆ ਗਠਜੋੜ ਦੀ ਸਰਕਾਰ ਬਣਨ ਦਾ ਇੱਕ ਦਾਅਵਾ ਕੀਤਾ ਹੈ। ਹਾਲਾਂਕਿ ਇਹ ਐਗਜ਼ਿਟ ਪੋਲ ਨੇ, ਕੋਈ ਵੀ ਪੂਰੀ ਕਹਿ ਦਈਏ ਵੀ ਕਿ ਸਖਤੀ ਨਾਲ ਜਾਂ ਪੂਰੇ ਜਿਹੜਾ ਹੈਗਾ ਜ਼ੋਰ ਸ਼ੋਰ ਨਾਲ ਤੇ ਇਹ ਦਾਅਵਾ ਨਹੀਂ ਕਰਦਾ ਵੀ ਕਿ ਇਹ ਇੰਨੀਆਂ ਸੀਟਾਂ ਇਹ ਰਾਜਨੀਤਿਕ ਪਾਰਟੀ ਲੈ ਕੇ ਜਾਏਗੀ ਜਾਏਗੀ ਜਾਂ ਨਹੀਂ ਲੈ ਕੇ ਜਾਏਗੀ, ਪਰ ਉਹਨਾਂ ਨੇ ਇਹ ਦਾਅਵਾ ਜ਼ਰੂਰ ਕੀਤਾ ਹੈ ਵੀ ਕਿ ਦੇਸ਼ ਦੇ ਵਿੱਚ ਸਰਕਾਰ ਜਿਹੜਾ ਹੈ ਉਹ ਇੰਡੀਆ ਐਨ ਡੀ ਏ ਬਣਾ ਰਿਹਾ ਤੇ ਇੰਡੀਆ ਗਠਜੋੜ ਵੀ ਜਿਹੜਾ ਹੈ ਉਹ ਲਗਭਗ ਡੇਢ ਸੌ ਸੀਟਾਂ ਤੇ ਇੱਕ ਸੌ ਸੱਤਰ ਸੀਟਾਂ ਤੇ ਨਿਪ ਜਿਹੜਾ ਹੈਗਾ ਸਿਮਟ ਕੇ ਰਹਿ ਜਾਏਗਾ। ਇਸ ਤਰ੍ਹਾਂ ਦੇ ਐਗਜ਼ਿਟ ਪੋਲ ਸਾਹਮਣੇ ਆ ਰਹੇ ਨੇ, ਕਿਉਂਕਿ ਵੱਖ-ਵੱਖ ਏਜੰਸੀਆਂ ਦੇ ਆ ਰਹੇ ਨੇ। ਜੇ ਗੱਲ ਕਰੀਏ ਐਕਸਿਸ ਮਾਈ ਇੰਡੀਆ, ਇਹ ਐਨ ਡੀ ਏ ਨੂੰ ਤਿੰਨ ਸੌ ਸੱਠ ਤੋਂ ਚਾਰ ਸੌ ਦੇ ਕਰੀਬ ਸੀਟਾਂ ਦੇ ਰਿਹਾ ਤੇ ਇੰਡੀਆ ਗਠਜੋੜ ਨੂੰ ਇੱਕ ਸੌ ਇਕੱਤੀ ਤੋਂ ਇੱਕ ਸੌ ਛਿਆਹਠ ਦੇ ਰਿਹਾ, ਅਦਰਸ ਨੂੰ ਅੱਠ ਤੋਂ ਵੀਹ ਦੇ ਰਿਹਾ। ਇਸੇ ਤਰ੍ਹਾਂ ਜਨ ਕੀ ਬਾਤ ਹੈ, ਉਹ ਵੀ ਐਨ ਡੀ ਏ ਦੀ ਸਰਕਾਰ ਬਣਾ ਰਿਹਾ ਹੈ। ਨਿਊਜ਼ ਨੇਸ਼ਨ ਹੈ, ਉਹ ਵੀ ਐਨ ਡੀ ਏ ਦੀ ਸਰਕਾਰ ਬਣਾ ਰਿਹਾ। ਰਿਪਬਲਿਕ ਭਾਰਤ, ਉਹ ਵੀ ਐਨ ਡੀ ਏ, ਰਿਪਬਲਿਕ ਭਾਰਤ ਤੋਂ ਬਾਅਦ ਰਿਪਬਲਿਕ ਟੀਵੀ ਆ, ਉਹ ਵੀ ਐਨ ਡੀ ਏ ਦੀ ਸਰਕਾਰ ਬਣਾ ਰਿਹਾ। ਇਸੇ ਤਰ੍ਹਾਂ ਨਿਊਜ਼ ਚੌਵੀ ਹੈ, ਚਾਣਕਿਆ ਹੈ, ਸੀ ਵੋਟਰਸ ਹੈ, ਇਹ ਸਾਰੇ ਹੀ ਕਿਤੇ ਨਾ ਕਿਤੇ ਐਨ ਡੀ ਏ ਦੀ ਸਰਕਾਰ ਬਣਾਉਂਦੇ ਦਿਖ ਰਹੇ ਨੇ। ਇਹ ਦਾਅਵਾ ਇਹੀ ਕਰ ਰਹੇ ਨੇ ਵੀ ਕਿ ਲਗਭਗ ਸਾਢੇ ਤਿੰਨ ਸੌ ਤੋਂ ਕਰੀਬ ਦਸ ਸੀਟਾਂ ਘਟਾ ਲਓ ਜਾਂ ਵਧਾ ਲਓ, ਇਹ ਐਨ ਡੀ ਏ ਨੂੰ ਮਿਲ ਸਕਦੀਆਂ ਨੇ। ਇਸ ਤੋਂ ਲੈ ਕੇ ਚਾਰ ਸੌ ਤੱਕ ਦੇ ਦਾਅਵੇ ਹੋ ਰਹੇ ਨੇ ਤੇ ਇੰਡੀਆ ਗਠਜੋੜ ਦੇ ਜਿਹੜੇ ਦਾਅਵੇ ਨੇ ਉਹ ਲਗਭਗ ਸਵਾ ਸੌ ਤੋਂ ਡੇਢ ਸੌ, ਇੱਕ ਸੌ ਸੱਠ, ਇੱਕ ਸੌ ਸੱਤਰ ਤੱਕ ਰਹਿ ਰਹੇ ਨੇ। ਦੋਸਤੋ, ਜੇ ਪਿਛਲੀਆਂ ਚੋਣਾਂ ਤੇ ਨਜ਼ਰ ਮਾਰਦੇ ਹਾਂ ਤਾਂ ਪਿਛਲੀਆਂ ਲੋਕ ਸਭਾ ਚੋਣਾਂ 'ਚ ਪੰਜ ਸੌ ਤਰਤਾਲੀ ਦੇ ਵਿੱਚੋਂ ਇੰਡੀਆ ਗਠਜੋੜ ਹੈ ਜਿਹੜਾ ਐਨ ਡੀ ਏ, ਪਿਛਲੀਆਂ ਲੋਕ ਸਭਾ ਚੋਣਾਂ 'ਚ ਐਨ ਡੀ ਏ ਜਿਹੜਾ ਭਾਜਪਾ ਦੀ ਭਾਈਵਾਲ ਹੈ ਜਿਹੜਾ, ਉਸ ਨੂੰ ਜਿਹੜਾ ਹੈਗਾ ਲਗਭਗ ਤਿੰਨ ਸੌ ਤਰਵੰਜਾ ਸੀਟਾਂ ਮਿਲੀਆਂ ਸੀ, ਜਿਸ 'ਚ ਭਾਜਪਾ ਦੀ ਸਿੱਧੇ ਤੌਰ ਤੇ ਤਿੰਨ ਸੌ ਤਿੰਨ ਸੀਗੀਆਂ ਤੇ ਪੰਜਾਹ ਦੇ ਕਰੀਬ ਸੀਟਾਂ ਹੋਰਨਾਂ ਸਿਆਸੀ ਪਾਰਟੀਆਂ ਦੀ ਸੀਗੀਆਂ ਤੇ ਯੂਪੀਏ ਜੋ ਕਿ ਦੂਜੇ ਪਾਸੇ ਸੀ ਉਸ ਨੂੰ ਜਿਹੜਾ ਹੈਗਾ ਨੱਬੇ ਦੇ ਕਰੀਬ, ਨੱਬੇ ਤੋਂ ਪਚਾਨਵੇਂ ਸੀਟਾਂ ਮਿਲੀਆਂ ਸੀ।
ਤਾਂ ਇਸ ਤਰ੍ਹਾਂ ਭਾਜਪਾ ਕਾਮਯਾਬ ਰਹੀ ਸੀ। ਤੇ ਜੇਕਰ ਆਪਾਂ ਇਹਨਾਂ ਚੋਣਾਂ ਨੂੰ ਪਿਛਲੀਆਂ ਚੋਣਾਂ ਦੇ ਮੁਕਾਬਲੇ ਹੀ ਦੇਖਦੇ ਹਾਂ ਤਾਂ ਭਾਜਪਾ ਨੂੰ ਕਿਤੇ ਨਾ ਕਿਤੇ ਐਨਡੀਏ ਜਿਹੜਾ ਉਹ ਉੱਥੇ ਹੀ ਖੜਦਾ ਦਿਖਾਈ ਦੇ ਰਿਹਾ ਜਿੱਥੇ ਪਿਛਲੀ ਵਾਰ ਸੀਗਾ, ਪਰ ਭਾਜਪਾ ਵੱਲੋਂ ਦਾਅਵਾ ਚਾਰ ਸੌ ਪਾਰ ਦਾ ਕੀਤਾ ਜਾ ਰਿਹਾ ਸੀ। ਹੁਣ ਇਹ ਤਾਂ ਚਾਰ ਜੂਨ ਨੂੰ ਹੀ ਪਤਾ ਲੱਗੇਗਾ ਜਦੋਂ ਚੋਣਾਂ ਦੇ ਨਤੀਜੇ ਸਾਹਮਣੇ ਆਣਗੇ ਵੀ ਕਿਆ ਵਾਕਈ ਐਨਡੀਏ ਜਾਂ ਭਾਜਪਾ ਚਾਰ ਸੌ ਪਾਰ ਤੇ ਗਈ ਹੈ ਜਾਂ ਨਹੀਂ ਗਈ। ਪਰ ਦੋਸਤੋ, ਇੱਕ ਚੀਜ਼ ਸਪਸ਼ਟ ਹੈ ਵੀ ਕਿ ਹੁਣ ਇਹ ਦੋ ਦਿਨ ਜਿਹੜੇ ਰਹਿ ਗਏ ਨੇ, ਅੱਜ ਦੋ ਜੂਨ ਹੈ, ਕੱਲ੍ਹ ਨੂੰ ਤਿੰਨ ਜੂਨ ਹੈ, ਚਾਰ ਜੂਨ ਨੂੰ ਤਾਂ ਨਤੀਜੇ ਹੀ ਆ ਜਾਣਗੇ। ਇਹ ਦੋ ਦਿਨਾਂ ਦਾ ਸਮਾਂ ਸਭ ਲਈ ਬੜਾ ਇੱਕ ਚਿੰਤਾਜਨਕ ਸਮਾਂ, ਸਭ ਦੇ ਸਾਹ ਸੁੱਕੇ ਪਏ ਨੇ ਕਿਉਂਕਿ ਵੋਟਰਾਂ ਦਾ ਮਨ ਈ ਵੀ ਐਮ ਮਸ਼ੀਨਾਂ 'ਚ ਕੈਦ ਹੋ ਚੁੱਕਿਆ ਹੈ ਤੇ ਸਭ ਸਾਰਿਆਂ ਦੇ ਜਿਹੜੀ ਫੈਸਲੇ ਨੇ ਉਹ ਵੀ ਈ ਵੀ ਐਮ ਮਸ਼ੀਨਾਂ 'ਚ ਨੇ। ਤਾਂ ਹੁਣ ਚਾਰ ਜੂਨ ਨੂੰ ਹੀ ਪਤਾ ਲੱਗੇਗਾ। ਇਸ ਲਈ ਸਾਰੀ ਰਾਜਨੀਤਿਕ ਪਾਰਟੀਆਂ ਕਿਤੇ ਨਾ ਕਿਤੇ ਆਪਣੇ ਵਰਕਰਾਂ ਤੋਂ, ਆਪਣੇ ਜਿਹੜੇ ਹੋਰ ਹਮਾਇਤੀ ਨੇ ਉਹਨਾਂ ਨਾਲ ਗੱਲਬਾਤ ਕਰਕੇ ਕਿਤੇ ਨਾ ਕਿਤੇ ਮੰਥਨ ਕਰਦੇ ਦਿਖਾਈ ਦੇ ਰਹੇ ਨੇ ਕਿ ਉਹ ਕਿੱਥੇ ਖੜ ਰਹੇ ਨੇ, ਪਰ ਅਸਲ ਨਤੀਜੇ ਤਾਂ ਚਾਰ ਜੂਨ ਨੂੰ ਹੀ ਸਾਹਮਣੇ ਆਉਣਗੇ। ਪਰ ਦੋਸਤੋ, ਇਸ ਦੇ ਨਾਲ ਹੀ ਜੇਕਰ ਅਸੀਂ ਲੋਕ ਸਭਾ ਚੋਣਾਂ ਦੀ ਪੂਰੇ ਪ੍ਰੋਸੈਸ ਤੇ ਨਜ਼ਰ ਮਾਰੀਏ ਤਾਂ ਸਾਨੂੰ ਇਸ ਵਾਰ ਬਹੁਤ ਕੁਝ ਇਹੋ ਜਿਹਾ ਦੇਖਣ ਨੂੰ ਮਿਲਿਆ ਜੋ ਕਿ ਗੱਲ ਤਾਂ ਲੋਕਤੰਤਰ ਦੀ ਰਾਖੀ ਦੀ ਕਰਦੇ ਸੀ ਅਸੀਂ, ਗੱਲ ਲੋਕਤੰਤਰ ਦੇ ਵਿੱਚ ਮਿਲੇ ਅਧਿਕਾਰਾਂ ਦੀ ਕਰਦੇ ਸੀ, ਪਰ ਇਸ ਇਹਨਾਂ ਚੋਣਾਂ ਦੇ ਵਿੱਚ ਵਾਰ-ਵਾਰ ਜਿਹੜਾ ਲੋਕਤੰਤਰ ਨੂੰ ਛਿੱਕੇ ਤੇ ਟੰਗਿਆ ਗਿਆ, ਉਸ ਨੂੰ ਜਿਹੜਾ ਹੈਗਾ ਬਹੁਤ ਉਸ ਦੀ ਉਲੰਘਣਾ ਕੀਤੀ ਗਈ ਹੈ। ਇਹੋ ਜਿਹੇ ਕਈ ਪੜਾਅ ਸਾਨੂੰ ਦੇਖਣ ਨੂੰ ਮਿਲੇ ਨੇ ਕਿਉਂਕਿ ਇੱਕ ਪਾਸੇ ਭਾਜਪਾ ਸੀ ਜੋ ਕਿ ਤੀਜੀ ਵਾਰ ਸਰਕਾਰ ਬਣਾਉਣ ਦਾ ਦਾਅਵਾ ਕਰ ਰਹੀ ਹੈ, ਨਰਿੰਦਰ ਮੋਦੀ ਨੂੰ ਪ੍ਰਧਾਨ ਮੰਤਰੀ ਲਿਆਉਣ ਦੀ ਗੱਲ ਕਰ ਰਹੀ ਹੈ ਤੇ ਚਾਰ ਸੌ ਪਾਰ ਦਾ ਨਾਰਾ ਕਰ ਰਹੇ ਸੀ ਜਿਹੜਾ ਹੈਗਾ ਭਾਜਪਾ ਦੇ ਰਹੀ ਸੀ। ਦੂਜੇ ਪਾਸੇ ਗੱਲ ਕਰੀਏ ਤਾਂ ਇੰਡੀਆ ਗਠਜੋੜ ਸੀ ਜੋ ਕਿ ਦੇਸ਼ ਦੇ ਵਿੱਚ ਸੰਵਿਧਾਨ ਬਚਾਉਣ ਦੀ ਲੜਾਈ ਦੇ ਨਾਮ ਤੇ ਰਾਜਨੀਤੀ ਕਰ ਰਿਹਾ ਸੀ। ਉਸ ਦਾ ਮੁੱਖ ਏਜੰਡਾ ਇਹੀ ਸੀ ਵੀ ਕਿ ਜੇਕਰ ਭਾਜਪਾ ਸੱਤਾ 'ਚ ਆਉਂਦੀ ਹੈ ਤਾਂ ਉਹ ਸੰਵਿਧਾਨ ਬਦਲ ਦੇਵੇਗੀ, ਸੰਵਿਧਾਨ ਨੂੰ ਖਤਮ ਕਰ ਦੇਗੀ ਜੀ, ਅਸੀਂ ਤਾਂ ਸੰਵਿਧਾਨ ਦੀ ਰਾਖੀ ਕਰਨ ਲਈ ਚੋਣਾਂ ਲੜ ਰਹੇ ਹਾਂ। ਪਰ ਦੋਸਤੋ, ਇਹਨਾਂ ਸਾਰੀਆਂ ਚੀਜ਼ਾਂ ਦੇ ਵਿੱਚ ਸਾਨੂੰ ਇਹ ਚੀਜ਼ ਦੇਖਣ ਨੂੰ ਮਿਲੀ ਵੀ ਕਿ ਪਹਿਲੀ ਗੱਲ ਤਾਂ ਲੋਕ ਸਭਾ ਚੋਣਾਂ 'ਚ ਹਾਵੀ ਰਹੀ ਮੁਫਤਖੋਰੀ ਦੀ ਸਿਆਸਤ, ਕਿ ਜਿੱਥੇ ਭਾਜਪਾ ਨੇ ਆਪਣੇ ਦੇਸ਼ ਦੇ ਅੱਸੀ ਕਰੋੜ ਲੋਕਾਂ ਨੂੰ ਦੋ ਹਜ਼ਾਰ ਉਨੱਤੀ ਤੱਕ ਮੁਫਤ ਰਾਸ਼ਨ ਜਿਹੜਾ ਦਿੱਤਾ ਜਾ ਰਿਹਾ ਉਸ ਨੂੰ ਜਾਰੀ ਰੱਖਣ ਦੀ ਗੱਲ ਕੀਤੀ ਹੈ। ਉੱਧਰ ਕਾਂਗਰਸ ਪਾਰਟੀ ਨੇ ਜਿਹੜਾ ਇੱਕ ਲੱਖ ਰੁਪਏ ਸਾਲਾਨਾ ਗਰੀਬ ਪਰਿਵਾਰ ਦੀ ਔਰਤਾਂ ਨੂੰ ਦੇਣ ਦੀ ਗੱਲ ਕੀਤੀ ਹੈ, ਜਾਂ ਹੋਰ ਇਸ ਤਰ੍ਹਾਂ ਜਿੰਨੇ ਵੀ ਫੈਸਲੇ ਲਏ ਗਏ ਨੇ ਉਹਨਾਂ 'ਚ ਮੁਫਤਖੋਰੀ ਦੀ ਜਾਂ ਆਪਾਂ ਇਸ ਤਰ੍ਹਾਂ ਦੀ ਕਹਿ ਦਈਏ ਰੇਵੜੀਆਂ ਵੰਡਣ ਦੀ ਸਿਆਸਤ ਕਿਤੇ ਨਾ ਕਿਤੇ ਬਹੁਤ ਹਾਵੀ ਰਹੀ ਹੈ। ਹਾਲਾਂਕਿ ਰਾਜਨੀਤਿਕ ਪਾਰਟੀਆਂ ਨੇ ਐਲਾਨ ਤਾਂ ਕਰ ਦਿੱਤੇ ਨੇ, ਜੋ ਸੱਤਾ 'ਚ ਆਉਂਦੀਆਂ ਨੇ ਤਾਂ ਦੇਖਣਾ ਹੋਵੇਗਾ ਵੀ ਕਿ ਕੀ ਉਹ ਇਹ ਇਹੋ ਜਿਹੇ ਵਾਅਦੇ ਪੂਰੇ ਕਰ ਵੀ ਸਕਦੀਆਂ ਨਹੀਂ ਨਹੀਂ ਜਾਂ ਨਹੀਂ ਕਰ ਸਕਦੀਆਂ, ਉਹ ਇੱਕ ਦੇਖਣ ਵਾਲੀ ਗੱਲ ਜ਼ਰੂਰ ਹੋਵੇਗੀ। ਪਰ ਇਹੋ ਜਿਹੀ ਚੀਜ਼ਾਂ ਜ਼ਿਆਦਾ ਦੇਖਣ ਨੂੰ ਮਿਲੀਆਂ। ਇਸ ਤੋਂ ਬਾਅਦ ਜੇ ਅਸੀਂ ਗੱਲ ਕਰੀਏ ਤਾਂ ਸਾਨੂੰ ਦੇਖਣ ਨੂੰ ਮਿਲੀ ਹੈ ਦੂਸ਼ਣਬਾਜ਼ੀ।
ਲੋਕ ਸਭਾ ਦੀਆਂ ਚੋਣਾਂ ਸੀਗੀਆਂ, ਵੱਖ-ਵੱਖ ਸਿਆਸੀ ਪਾਰਟੀਆਂ ਦੇ ਆਗੂਆਂ ਨੇ ਆਪਣੀ ਸਿਆਸੀ ਪਾਰਟੀ ਦਾ ਜਾਂ ਆਪਣੇ ਉਮੀਦਵਾਰਾਂ ਦੇ ਵਿਜ਼ਨ ਦਾ ਕੀ ਲੋਕਾਂ ਅੱਗੇ ਰੱਖਣੇ ਸੀਗੇ, ਦੇਖਣ ਨੂੰ ਮਿਲੀ ਦੂਸ਼ਣਬਾਜ਼ੀ, ਕਿਵੇਂ ਇੱਕ ਦੂਜੇ ਤੇ ਪਰਸਨਲ ਅਟੈਕ ਕੀਤੇ ਗਏ, ਦੂਸ਼ਣਬਾਜ਼ੀ ਕੀਤੀ ਗਈ, ਜਾਂ ਜੋ ਮਾਹੌਲ ਰਾਜਨੀਤਿਕ ਰੈਲੀਆਂ ਤੇ ਦੇਖਣ ਨੂੰ ਮਿਲਿਆ, ਉਹ ਕਿਤੇ ਨਾ ਕਿਤੇ ਸਭ ਨੂੰ ਸ਼ਰਮਸਾਰ ਕਰਨ ਵਾਲਾ ਸੀਗਾ ਵੀ ਕਿ ਰਾਜਸੀ ਆਗੂ ਇੰਨੇ ਹੇਠਲੇ ਪੱਧਰ ਤੇ ਜਾ ਕੇ ਰਾਜਨੀਤੀ ਕਰ ਸਕਦੇ ਨੇ। ਉਹ ਵੀ ਇੱਕ ਸਾਨੂੰ ਇਹਨਾਂ ਚੋਣਾਂ 'ਚ ਦੇਖਣ ਨੂੰ ਮਿਲੀ। ਇਸ ਤੋਂ ਬਾਅਦ ਅਸੀਂ ਗੱਲ ਕਰੀਏ ਤਾਂ ਵਾਰ-ਵਾਰ ਪ੍ਰਧਾਨ ਮੰਤਰੀ ਦੀ ਜਿਹੜੀ ਗਰਿਮਾ ਹੈ, ਉਹਨਾਂ ਦੇ ਅਹੁਦੇ ਦੀ ਗਰਿਮਾ ਨੂੰ ਦਾਅ ਤੇ ਲਾਇਆ ਗਿਆ, ਕਿਉਂਕਿ ਪ੍ਰਧਾਨ ਮੰਤਰੀ ਦੇ ਅਹੁਦੇ ਤੇ ਬੈਠਾ ਵਿਅਕਤੀ ਖੁਦ ਜੋ ਕਿ ਦੋ ਵਾਰ ਲਗਾਤਾਰ ਪ੍ਰਧਾਨ ਮੰਤਰੀ ਬਣ ਚੁੱਕੇ ਹੋਣ ਤੇ ਤੀਜੀ ਵਾਰ ਬਣਨ ਦਾ ਦਾਅਵਾ ਕਰ ਰਹੇ ਹੋਣ, ਉਹ ਵਿਅਕਤੀ ਸਿੱਧੇ ਤੌਰ ਤੇ ਇੱਕ ਫਿਰਕੂ ਪ੍ਰਸਤੀ ਵਾਲੀ ਭਾਸ਼ਣ ਦੇ ਰਿਹਾ ਹੋਵੇ, ਇੱਕ ਵਿਸ਼ੇਸ਼ ਧਰਮ ਜਾਂ ਜਾਤੀ ਦੇ ਲੋਕਾਂ ਨੂੰ ਟਾਰਗੇਟ ਕਰ ਰਿਹਾ ਹੋਵੇ, ਇਹੋ ਜਿਹੀ ਚੀਜ਼ ਕਿਤੇ ਨਾ ਕਿਤੇ ਵੀ ਨਿੰਦਣਯੋਗ ਹੈ। ਇਹੋ ਜਿਹਾ ਨਹੀਂ ਕਰਨਾ ਚਾਹੀਦਾ, ਕਿਉਂਕਿ ਇਸ ਨਾਲ ਦੇਸ਼ ਦੇ ਵਿੱਚ ਜਿਹੜੇ ਹਾਲਾਤ ਨੇ ਉਹ ਵਿਗੜ ਸਕਦੇ ਨੇ, ਦੇਸ਼ ਦਾ ਜਿਹੜਾ ਸਮਾਜਿਕ ਤਾਣਾ ਬਾਣਾ ਵਿਗੜ ਸਕਦਾ। ਤਾਂ ਇਹੋ ਜਿਹੀਆਂ ਚੀਜ਼ਾਂ ਸਾਨੂੰ ਜ਼ਰੂਰ ਦੇਖਣ ਨੂੰ ਮਿਲੀਆਂ। ਇਸ ਤੋਂ ਬਾਅਦ ਜੇ ਗੱਲ ਕਰੀਏ ਤਾਂ ਇਹ ਵੀ ਚੀਜ਼ ਦੇਖਣ ਨੂੰ ਮਿਲੀ ਹੈ ਵੀ ਕਿ ਇੰਡੀਆ ਗਠਜੋੜ ਜਿਹੜਾ ਦੇਸ਼ ਭਰ ਦੇ ਵਿੱਚ ਇਕੱਠੇ ਚੋਣਾਂ ਲੜ ਰਿਹਾ ਸੀ, ਪਰ ਕਈ ਥਾਵਾਂ ਤੇ ਸੂਬੇ ਦੀ ਜਿਹੜੀ ਉੱਥੇ ਦੀ ਸਥਾਨਕ ਆਪਾਂ ਕਹਿ ਦਈਏ ਵੀ ਕਿ ਇਕਾਈ ਆ, ਉਸ ਦੇ ਅੱਗੇ ਝੁਕਦਾ ਵੀ ਦਿਖਿਆ, ਕਿਉਂਕਿ ਜਿਵੇਂ ਪੰਜਾਬ ਦੇ ਵਿੱਚ ਇੰਡੀਆ ਗਠਜੋੜ ਇਕੱਠੇ ਨਹੀਂ ਲੜਿਆ, ਇਹ ਵੱਖ-ਵੱਖ ਲੜ ਰਹੇ ਸੀਗੇ, ਬਾਕੀ ਦੇਸ਼ 'ਚ ਇਕੱਠੇ ਲੜ ਰਹੇ ਸੀਗੇ। ਪੰਜਾਬ 'ਚ ਕਾਂਗਰਸ ਤੇ ਆਮ ਆਦਮੀ ਪਾਰਟੀ ਇੱਕ ਦੂਜੇ ਦੇ ਵਿਰੁੱਧ ਸੀ। ਇਸੇ ਤਰ੍ਹਾਂ ਪੱਛਮੀ ਬੰਗਾਲ 'ਚ ਸੀ ਵੀ ਕਿ ਟੀਐਮਸੀ ਨੇ ਇੰਡੀਆ ਗਠਜੋੜ ਦੇ ਨਾਲ ਰਲ ਕੇ ਚੋਣਾਂ ਨਹੀਂ ਲੜੀਆਂ, ਉਹ ਵੱਖਰੇ ਤੌਰ ਤੇ ਚੋਣ ਮੈਦਾਨ 'ਚ ਨਿੱਤਰੇ ਨੇ। ਇਸ ਤਰ੍ਹਾਂ ਹੋਰ ਵੀ ਕਈ ਥਾਵਾਂ ਤੇ ਸਾਨੂੰ ਇਹ ਹਾਲਾਤ ਦੇਖਣ ਨੂੰ ਮਿਲੇ ਨੇ। ਤਾਂ ਇਹ ਵੀ ਇੱਕ ਜਿਹੜਾ ਇੱਕ ਨਵੀਂ ਚੀਜ਼ ਸੀਗੀ ਵੀ ਇੱਕ ਪਾਸੇ ਤਾਂ ਤੁਸੀਂ ਕਹਿ ਰਹੇ ਹੋ ਅਸੀਂ ਗਠਜੋੜ 'ਚ ਲੜ ਰਹੇ ਹਾਂ ਜੀ, ਵੀ ਕਿ ਭਾਜਪਾ ਨੂੰ ਹਰਾਉਣ ਲਈ ਲੜਾਈ ਲੜ ਰਹੇ ਹਾਂ, ਭਾਜਪਾ ਤੋਂ ਸੰਵਿਧਾਨ ਬਚਾਉਣ ਲਈ ਲੜਾਈ ਲੜ ਰਹੇ ਹਾਂ, ਦੂਜੇ ਪਾਸੇ ਤੁਸੀਂ ਆਪ ਹੀ ਇਕੱਠੇ ਨਹੀਂ ਸੀਗੇ, ਤੁਹਾਡੇ 'ਚ ਆਪ 'ਚ ਜਿਹੜਾ ਹੈਗਾ ਦੋਫਾੜ ਦੇਖਣ ਨੂੰ ਮਿਲ ਰਹੇ ਸੀ। ਤੁਸੀਂ ਆਪਣੀ ਜਿਹੜੀ ਕੌਮੀ ਇਕਾਈਆਂ ਨੇ ਵੱਖ-ਵੱਖ ਸਿਆਸੀ ਪਾਰਟੀਆਂ ਦੀ, ਉਹ ਸੂਬਾਈ ਇਕਾਈਆਂ ਅੱਗੇ ਝੁਕਦੀ ਦਿਖ ਰਹੀਆਂ ਸੀ। ਇਹ ਵੀ ਇੱਕ ਇਸ ਬਾਰੇ ਦੇਖਣ ਨੂੰ ਮਿਲਿਆ, ਨਹੀਂ ਤਾਂ ਕਦੀ ਅੱਗੇ ਨਹੀਂ ਇਹੋ ਜਿਹਾ ਹੋਇਆ। ਅੱਗੇ ਸਥਾਨਕ ਆਗੂ ਜਿਹੜੇ ਨੇ ਉਹ ਕੌਮੀ ਆਗੂਆਂ ਦੀ ਇੱਕ ਇੱਜ਼ਤ ਮਾਨ ਪੂਰਾ ਕਰਦੇ ਸੀ ਤੇ ਉਹਨਾਂ ਦੇ ਹੁਕਮਾਂ ਦੀ ਪਾਲਣਾ ਵੀ ਕਰਦੇ ਸੀ। ਇਹੋ ਜਿਹੇ ਹਾਲਾਤ ਵੀ ਸਾਨੂੰ ਦੇਖਣ ਨੂੰ ਮਿਲੇ ਨੇ। ਪਰ ਹੁਣ ਦੋਸਤੋ ਇੱਕ ਚੀਜ਼ ਤਾਂ ਸਪਸ਼ਟ ਹੈ ਵੀ ਕਿ ਦੇਸ਼ ਦੇ ਵਿੱਚ ਲਗਭਗ ਤਿਰਾਸੀ ਸੌ ਸੱਠ ਉਮੀਦਵਾਰਾਂ ਦੀ ਕਿਸਮਤ ਦਾ ਫੈਸਲਾ ਜਿਹੜਾ ਉਹ ਈ ਵੀ ਐਮ ਮਸ਼ੀਨਾਂ ਦੇ ਵਿੱਚ ਕੈਦ ਹੋ ਚੁੱਕਾ ਹੈ, ਜਿਸ ਦੀ ਪਟਾਰੀ ਚਾਰ ਜੂਨ ਨੂੰ ਖੁੱਲ੍ਹੇਗੀ, ਦੋ ਦਿਨ ਬਾਅਦ ਖੁੱਲ੍ਹੇਗੀ ਤੇ ਉਦੋਂ ਪਤਾ ਲੱਗੇਗਾ ਲੋਕਾਂ ਦਾ ਫਤਵਾ ਕੀ ਹੈ, ਲੋਕ ਕਿਸ ਨੂੰ ਚੁਣ ਰਹੇ ਨੇ, ਕਿਸ ਨੂੰ ਨਕਾਰ ਰਹੇ ਨੇ। ਤੇ ਉਦੋਂ ਤੱਕ Punjabi Tribune ਵੀ ਤੁਹਾਡੇ ਤੱਕ ਇਹੋ ਜਿਹੇ ਸਾਰੇ ਹੀ ਜਨਤਕ ਮੁੱਦਿਆਂ ਨੂੰ ਤੇ ਲੋਕਾਂ ਦੀਆਂ ਸਮੱਸਿਆਵਾਂ ਨੂੰ ਤੁਹਾਡੇ ਅੱਗੇ ਰੱਖਦਾ ਰਹੇਗਾ, ਤੁਹਾਡੇ ਤੱਕ ਪਹੁੰਚਾਉਂਦਾ ਰਹੇਗਾ। ਤੇ ਕੱਲ੍ਹ ਨੂੰ ਇਸੇ ਸਮੇਂ ਫੇਰ ਇੱਕ ਨਵੇਂ ਮੁੱਦੇ ਤੇ ਗੱਲਬਾਤ ਕਰਾਂਗੇ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ। ਧੰਨਵਾਦ।